ਮੀਆਂਪੁਰ ਜਿਹੜਾ ਪਿੰਡ ਹੈ, ਇਹ ਨਾਮ ਤੋਂ ਹੀ ਪਤਾ ਲੱਗਦਾ ਕਿ ਸ਼ਾਇਦ ਕਿਸੇ ਮੁਸਲਮਾਨ ਜਿਹੜਾ ਹੈ ਉਹਦੇ ਨਾਂ ਤੇ ਹੈ, ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਮੀਏ ਨੇ ਵਸਾਇਆ, ਇਸ ਕਰਕੇ ਬਣ ਗਿਆ ਮੀਆਂਪੁਰ। ਅੱਜ ਜਿਸ ਥਾਂ ਤੇ ਅਸੀਂ ਖੜ੍ਹੇ ਹਾਂ, ਇਹ ਦਰਵਾਜ਼ਾ ਹੈ ਜੀ ਪਿੰਡ ਦਾ। ਅਕਸਰ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਇਹ ਦਰਵਾਜ਼ੇ ਵੇਖਣ ਨੂੰ ਮਿਲਦੇ ਆ। ਲਓ ਜੀ, ਕਰਿਓ ਤੁਸੀਂ ਆਪਣੀਆਂ ਯਾਦਾਂ ਨੂੰ ਤਾਜ਼ਾ। ਮੀਆਂਪੁਰ ਪਿੰਡ ਦਿਖਾ ਰਹੇ ਹਾਂ ਤੁਹਾਡਾ ਤੇ ਮੀਆਂਪੁਰ ਦੀਆਂ ਗਲੀਆਂ ਦੇ ਵਿੱਚ ਅਸੀਂ ਘੁੰਮ ਰਹੇ ਹਾਂ। ਬਿੱਟੂ ਜੀ ਸਾਡੇ ਨਾਲ ਹੈ ਤੇ ਮੋਹਤਬਰ ਸ਼ਖਸੀਅਤਾਂ ਵੀ ਸਾਡੇ ਨਾਲ ਹੈ। ਇਹ ਹੈ ਮੀਆਂਪੁਰ ਦਾ ਬਹੁਤ ਪੁਰਾਣਾ ਖੂਹ ਔਰ ਇਸ ਖੂਹ ਨਾਲ ਜੁੜੀਆਂ ਹੋਈਆਂ ਯਾਦਾਂ ਦਾ ਪਟਾਰਾ ਅਸੀਂ ਖੋਲ੍ਹਣ ਜਾ ਰਹੇ ਹਾਂ। ਕੀ ਕਹਿੰਦੇ ਜੀ ਇਸ ਖੂਹ ਦੇ ਬਾਰੇ? ਸੰਤਾਲੀ ਤੋਂ ਪਹਿਲਾਂ ਦਾ ਜੀ ਇਹ?
ਇਹ ਸੰਤਾਲੀ ਤੇ ਬਹੁਤ ਪਹਿਲਾਂ ਦਾ ਖੂਹ ਹੈ ਜੀ।
ਜੀ।
ਇਹ ਬੈਂਸ ਪੱਟੀ ਦਾ ਖੂਹ ਆ।
ਹੂੰ
ਇਹ ਖੇੜਾ ਹੈ।
ਹੂੰ
ਇੱਥੇ ਹਰੇਕ ਸਾਲ ਮਈ 'ਚ
ਜੀ
ਬਹੁਤ ਬੜਾ ਜੱਗ ਹੁੰਦਾ ਜੀ ਖੇੜੇ ਦੇ।
ਹੂੰ
ਪਹਿਲਾਂ ਪੂਜਾ ਹੁੰਦੀ ਹੈ ਇਹਦੀ ਖੇੜੇ ਦੀ, ਫਿਰ ਇਹ ਜੱਗ ਹੁੰਦਾ ਜੀ ਇਹਦਾ।
ਹੂੰ ਲਓ ਜੀ, ropar ਜ਼ਿਲ੍ਹੇ ਦਾ ਇੱਕ ਖਾਸ ਪਿੰਡ ਹੈ ਮੀਆਂਪੁਰ। ਮੀਆਂਪੁਰ ਦਾ ਪੂਰਾ ਇਤਿਹਾਸ ਦੱਸਣ ਜਾ ਰਹੇ ਹਾਂ ਅਸੀਂ ਤੁਹਾਨੂੰ। ਵੀਡੀਓ ਅਖੀਰ ਤੱਕ ਦੇਖਿਓ ਜੀ। ਆਲੇ ਦੁਆਲੇ ਦੇ ਇਲਾਕੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਹੈ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਾਂ, ਕੋਈ ਜਾਣਕਾਰੀ ਰਹਿ ਜਾਏ ਨਾ ਗੱਲਬਾਤ ਦੇ ਵਿੱਚ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਲਿਖ ਕੇ ਉਸ ਨੂੰ ਪੂਰਾ ਕਰ ਦਿਓ। ਦੇਖੋ ਜੀ, ਦੁਨੀਆ ਭਰ ਦੇ ਪੰਜਾਬੀ ਜਿਹੜੇ ਜੀ ਇਸ ਵੀਡੀਓ ਨੂੰ ਦੇਖਣ ਜਾ ਰਹੇ ਹੈ ਔਰ ਸਾਡੇ ਨਾਲ ਹੈ ਜੀ ਬਿੱਟੂ ਜੀ। ਔਰ ਵੈਸੇ ਤਾਂ ਡਾਕਟਰ ਹੈ ਬਾਈ ਪ੍ਰੋਫੈਸ਼ਨ, ਪਰ ਬਿੱਟੂ ਕਹਾਣਾ ਜ਼ਿਆਦਾ ਬਿਹਤਰ ਸਮਝਦੇ ਹੈ। ਤਾਂ ਗੱਲਬਾਤ ਕਰਾਂਗੇ ਜੀ ਤੁਹਾਡੇ ਨਾਲ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੀ ਇਸ ਵਲੌਗ ਦੇ ਵਿੱਚ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
Thank you, thank you.
ਲਿਖਣ ਪੜ੍ਹਨ ਦਾ ਸ਼ੌਕ ਹੈ ਤੁਹਾਨੂੰ ਔਰ ਘੁੰਮਣ ਦਾ ਸ਼ੌਕ ਹੈ, ਤੇ ਇਹ ਇਤਿਹਾਸ ਦੀਆਂ ਗੱਲਾਂ ਜਿਹੜੀਆਂ, ਪਿੰਡ ਦਾ ਇਤਿਹਾਸ, ਇਹਨਾਂ ਤੋਂ ਵਧੀਆ ਸ਼ਾਇਦ ਹੀ ਕੋਈ ਇਸ ਇਲਾਕੇ 'ਚ ਜਾਣਦਾ ਹੋਵੇ। ਚੱਲੀਏ ਜੀ ਫਿਰ, ਨਾਲੇ ਪਿੰਡ ਦਿਖਾਉਂਦੇ ਹਾਂ ਤੇ ਨਾਲੇ ਗੱਲਾਂ ਕਰਦੇ ਹਾਂ ਜੀ।
ਚਲੋ ਜੀ।
ਅੱਛਾ, ਕੀ ਆਪਾਂ ਪਿੰਡ ਦੇ ਮੁੱਢ ਤੋਂ ਲੈ ਕੇ ਵੀ ਕਿਸ ਤਰ੍ਹਾਂ ਵਸਿਆ ਪਿੰਡ ਮੀਆਂਪੁਰ ਤੇ ਅੱਜ ਦੇ ਸੰਦਰਭ ਤੱਕ ਇਸ ਨੂੰ ਲੈ ਕੇ ਆਣਾ ਜੀ। ਸਭ ਤੋਂ ਪਹਿਲਾਂ ਇਹਦਾ ਵਸੇਬ ਕਿੱਦਾਂ ਹੋਇਆ ਜੀ ਪਿੰਡ ਦਾ?
ਮੀਆਂ ਇਹ ਮਦਵਾੜੇ ਦੇ ਮੁਸਲਮਾਨ ਦੇ ਘੁਮਾਰ ਦੇ ਬਾਰਾਂ ਮੁੰਡੇ ਤੇ ਉਹਦੇ ਵਿੱਚ ਸਭ ਤੋਂ ਛੋਟਾ ਮੁੰਡਾ ਮੀਆਂ ਦਾ, ਉਹਨੇ ਪਹਿਲਾਂ ਉਰੇ ਆ ਕੇ ਆਵਾ ਪਾਹਲਪੁਰ ਲਾਇਆ।
ਅੱਛਾ।
ਪਾਹਲਪੁਰ ਪੰਜੋਲੀ ਦੇ ਨਾਲ ਆ।
ਅੱਛਾ।
ਉਹ ਉੱਥੇ ਮੀਆਂਪੁਰ ਦੀ ਜ਼ਮੀਨ ਪੈਂਦੀ ਸੀ ਮਹਾ ਸਿੰਘ ਦੀ, ਉਹਨਾਂ ਦੇ ਬਾਪ ਦੀ, ਉਹਨਾਂ ਦੇ ਦਾਦੇ ਦੀ ਜ਼ਮੀਨ ਉੱਥੇ ਪੈਂਦੀ ਸੀ।
ਹੂੰ ਜੀ।
ਉੱਥੇ ਤੇ ਇਹ ਲਿਆ ਕੇ ਸਕੂਲ ਦੇ ਕੋਲ ਉਹਨਾਂ ਨੇ ਆਵਾ ਲਾਇਆ ਜੀ।
ਅੱਛਾ।
ਫਿਰ ਉਸਨੇ ਮਸੀਤ ਬਣਾਈ ਇੱਕ,
ਹੂੰ।
ਫਿਰ ਇਹਦਾ ਨਾਮ ਮੀਆਂਪੁਰ ਪੈ ਗਿਆ। ਪੰਜੋਲੀ ਨੂੰ, ਪਾਹਲਪੁਰ ਨੂੰ ਲੋਕ ਪੰਜੋਲੀ ਕਹਿਣ ਲੱਗ ਗਏ।
ਅੱਛਾ, ਪੰਜੋਲੀ ਦਾ ਨਾਮ ਪਹਿਲਾਂ ਪਾਹਲਪੁਰ, ਬਾਅਦ ਚੋਂ ਬਣਿਆ ਪੰਜੋਲੀ।
ਪਾਹ ਪਾਹਲਪੁਰ ਜਗ੍ਹਾ ਦਾ ਨਾਮ ਹੈ ਉਹ ਪਾਹਲਪੁਰ ਥਾ ਜੀ।
ਲਓ ਜੀ, ਆਹ ਤਾਂ ਪਹਿਲੀ ਵਾਰ ਪਤਾ ਚੱਲਿਆ ਜੀ ਪਿੰਡ ਦੀ ਕਹਾਣੀ। ਦੇਖੋ ਜੀ, ਕਰਿਓ ਤੁਸੀਂ ਕਮੈਂਟ। ਮੀਆਂਪੁਰ ਮੀਆਂ ਦੇ ਨਾਂ ਤੇ ਹੈ ਔਰ ਕੁਮ੍ਹਾਰ ਸੀਗੇ ਜੀ ਉਹ, ਹੈ ਜੀ?
ਹਾਂਜੀ।
ਕਮਾਲ ਦੀ ਗੱਲ ਹੈ ਜੀ।
ਮੀਆਂਪੁਰ ਦੀ ਜਿਹੜੀ ਜਗੀਰ ਤੀ, ਜਿਹੜੇ ਚੌਦਾਂ ਪਿੰਡ ਤੇ ਇਹ ਸ਼ਮਸ਼ੇਰ ਸਿੰਘ ਨੂੰ ਅਲਾਟ ਹੋਈ ਜੀ।
ਜੀ। ਹੂੰ।
ਇੱਕ ਬੁੜੀਆ ਸਟੇਟ ਦੇ ਕੋਲ ਜਗੀਰ ਜਗਾਦਰੀ ਕੋਲ ਹੋਈ, ਇੱਕ ਲਾਹੌਰ ਦੇ ਕੋਲ ਇੱਕ ਜਗੀਰ ਹੋਈ, ਇੱਕ ਫਿਰੋਜ਼ਪੁਰ ਹੋਈ।
ਹੂੰ। ਜੀ।
ਉਹਦੇ ਵਿੱਚ ਜਿਹੜਾ ਜੋਧ ਸਿੰਘ ਤਾ,
ਹੂੰ।
ਬਲਵੰਤ ਸਿੰਘ ਔਰ ਜੋਧ ਸਿੰਘ, ਜੋਧ ਸਿੰਘ ਨੂੰ ਫਿਰੋਜ਼ਪੁਰ ਦੀ ਜਗੀਰ ਮਿਲੀ, ਬਲਵੰਤ ਸਿੰਘ ਨੂੰ ਮੀਆਂਪੁਰ ਦੀ ਮਿਲੀ।
ਹੂੰ। ਮੀਆਂਪੁਰ ਦੀ ਜਗੀਰ ਮਿਲੀ।
ਮੀਆਂ ਬਲਵੰਤ ਸਿੰਘ ਦੇ ਤਿੰਨ ਮੁੰਡੇ ਤੇ ਜੀ, ਵਿਜੇਇੰਦਰ ਸਿੰਘ,
ਹੂੰ। ਹੂੰ। ਜੀ।
ਬ੍ਰਿਗੇਡੀਅਰ ਭੁਪਿੰਦਰ ਸਿੰਘ, ਬਰਿਸਟਰ ਹਰਿੰਦਰ ਸਿੰਘ।
ਹੂੰ। ਅੱਛਾ ਜੀ।
ਹਰਿੰਦਰ ਸਿੰਘ ਉਰੇ ਦੇ ਸਰਪੰਚ ਰਹੇ ਜੀ।
ਅੱਛਾ, ਮੀਆਂਪੁਰ ਦੇ ਸਰਪੰਚ ਰਹੇ।
ਹਾਂਜੀ, ਬਹੁਤ ਸਾਲ ਸਰਪੰਚ ਰਹੇ, ਆਜ਼ਾਦੀ ਤੋਂ ਬਾਅਦ ਉਹੀ ਸਰਪੰਚ ਰਹੇ ਉਰੇ।
ਹੂੰ ਹੂੰ।
ਜੋਧ ਸਿੰਘ ਦਾ ਮੁੰਡਾ ਇੱਕ ਫਿਰੋਜ਼ਪੁਰ ਆ,
ਹੂੰ।
ਉਹ ਉੱਥੇ ਉਹਨਾਂ ਦੀ ਜਗ੍ਹਾ, ਇੱਕ ਉਹਨਾਂ ਚੋਂ ਸੋਲਰ ਰਹਿੰਦਾ, ਉਹਨਾਂ ਦੀ ਵੀ ਡੈਥ ਹੋ ਗਈ, ਹੁਣ ਉਹਨਾਂ ਦੀ ਅੱਗੇ ਔਲਾਦ ਆ, ਉਹ ਸਾਨੂੰ ਪਤਾ ਨਹੀਂ ਜੀ ਹੈਗਾ।
ਹੂੰ। ਜੀ। ਅੱਛਾ ਜੀ, ਹੁਣ ਆਪਾਂ ਇਸ ਮੀਆਂਪੁਰ ਦੇ ਆਲੇ ਦੁਆਲੇ ਦੀ ਲੋਕੇਸ਼ਨ ਦੱਸਦੇ ਹੋਏ ਪਿੰਡਾਂ ਦੇ ਨਾਂ ਚਾਹਨਾ ਮੈਂ ਦੱਸੋ, ਕਿਉਂਕਿ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ, ਖਾਸ ਤੌਰ ਤੇ ਸਾਡੇ ਪੁਆਧ ਦੇ ਏਰੀਏ ਦੇ ਲੋਕ ਬੜਾ ਖੁਸ਼ ਹੁੰਦੇ ਆਪਣੇ ਪਿੰਡ ਦਾ ਨਾਂ ਸੁਣ ਕੇ। ਕੋਈ ਪਿੰਡ ਦਾ ਨਾਂ ਰਹਿ ਨਾ ਜਾਏ। ਕਰੋ ਸ਼ੁਰੂ ਜੀ।
ਚਲੋ, ਰਾਜੇ ਮਾਜਰਾ ਜੀ, ਬੜੀ ਗੰਦੋ, ਰੰਗੀਲਪੁਰ, ਛੋਟੀ ਗੰਦੋ, ਲਖਮੀਪੁਰ,
ਹੂੰ। ਜੀ। ਹੂੰ। ਜੀ। ਜੀ।
ਝੱਲੀਆਂ, ਮਾਣਕ ਮਾਜਰਾ, ਖੌਣਾ, ਪੜੀ, ਸੈਫਲਪੁਰ, ਸੰਤੋਖਗੜ੍ਹ, ਟੱਪਰੀਆਂ,
ਹੂੰ। ਜੀ। ਹੂੰ। ਜੀ। ਜੀ। ਜੀ।
ਇੱਧਰ ਬੁਰਜ ਵਾਲਾ,
ਹੂੰ।
ਡੇਕ ਵਾਲਾ, ਮਦਵਾੜਾ, ਬਿੰਦਰਖ, ਬਵਾਨੀ ਛੋਟੀ, ਬਵਾਨੀ ਬੜੀ,
ਜੀ। ਹੂੰ। ਹੂੰ। ਜੀ।
ਪੰਜੋਲੀ, ਪੰਜੋਲਾ, ਇਹ ਸਾਰੇ ਪਿੰਡ ਇਹਦੇ ਆਲੇ ਦੁਆਲੇ ਆ ਜੀ।
ਹੂੰ। ਜੀ। ਲਓ ਜੀ, ਹੁਣ ਆਪਾਂ ਇਹਨਾਂ ਨਾਲ ਗੱਲ ਕਰ ਲਈਏ ਜੀ। ਦੇਖੋ ਜੀ, ਤੁਸੀਂ ਕਰਿਓ ਕਮੈਂਟ ਕਿ ਕਿਸੇ ਪਿੰਡ ਦਾ ਨਾਂ ਰਹਿ ਤਾਂ ਨਹੀਂ ਗਿਆ। ਜੇ ਰਹਿ ਗਿਆ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਲਿਖ ਦਿਓ। ਤੁਸੀਂ ਵੀ ਅਕਸਰ ਅਸੀਂ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਸਾਡੀ ਵਲੋਗਿੰਗ ਦੇ ਭਾਗੀਦਾਰ ਹੈ। ਦੁਨੀਆ ਭਰ ਦੇ ਵਿੱਚ ਵਸਦੇ ਪੁਆਧ ਦੇ ਇਲਾਕੇ ਦੇ ਲੋਕਾਂ ਦੇ ਲਈ ਇਹ ਵੀਡੀਓ ਬਣਾ ਰਹੇ ਹਾਂ। ਪਿੰਡਾਂ ਦੇ ਨਾਂ ਦੱਸੇ ਆ ਬਿੱਟੂ ਜੀ ਨੇ, ਜੇ ਕੋਈ ਨਾਂ ਰਹਿ ਗਿਆ ਤਾਂ ਤੁਸੀਂ ਕਰਿਓ ਕਮੈਂਟ। ਹਾਂ, ਤੁਸੀਂ ਕਿਸ ਪਿੰਡ ਦੇ ਰਹਿਣ ਵਾਲੇ ਸੀ ਜਾਂ ਤੁਸੀਂ ਇਸ ਸਮੇਂ ਮੌਜੂਦਾ ਕਿਸ ਪਿੰਡ 'ਚ ਰਹਿੰਦੇ ਹੋ, ਕਿੱਥੇ ਦੇ ਬਸ਼ਿੰਦੇ ਹੋ, ਇਸ ਗੱਲ ਦੇ ਉੱਤੇ ਵੀ ਕਰਿਓ ਕਮੈਂਟ ਤੇ ਆਪਣੀ ਕੋਈ ਬਚਪਨ ਦੀ ਯਾਦ ਜਿਹੜੀ ਹੈ ਜ਼ਰੂਰ ਸਾਂਝੀ ਕਰਿਓ। ਬਣੇ ਰਹੋ ਅਖੀਰ ਤੱਕ ਵਲੌਗ ਦੇ ਵਿੱਚ, ਬੜੀ ਇੰਟਰਸਟਿੰਗ ਗੱਲਾਂ ਹੋਣ ਜਾ ਰਹੀਆਂ ਔਰ ਮੀਆਂਪੁਰ ਦੇ ਬਾਰੇ ਜਿਹੜਾ ਹੈ, ਮੀਆਂਪੁਰ ਦੇ ਇਤਿਹਾਸ ਬਾਰੇ ਗੱਲਾਂ ਹੋ ਰਹੀਆਂ, ਇਸ ਕਰਕੇ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚੱਲਦੇ ਹਾਂ ਜੀ, ਚੱਲੀਏ ਜੀ ਫਿਰ।
ਹੁਣ
ਅੱਛਾ, ਹੁਣ ਇਹ ਗੱਲ ਕਰਦੇ ਹਾਂ ਆਪਾਂ ਕਿ ਇਹ ਜਿਹੜੇ ਮੀਆਂਪੁਰ ਹੈ, ਇਹ 'ਚ ਪੱਟੀਆਂ ਕਿੰਨੀਆਂ ਹੈਗੀਆਂ? ਬੈ ਅੱਛਾ ਜੀ।
ਦੋ ਪੱਟੀਆਂ ਜੀ, ਦੋ ਵੈਸੇ ਤਾਂ ਤਿੰਨ ਆ, ਇੱਕ ਖਾਈਪੁਰ ਵੀ ਹੈਗਾ ਜੀ।
ਹੂੰ। ਅੱਛਾ ਜੀ।
ਵੈਸੇ ਮੇਨ ਪੱਟੀਆਂ ਜੱਟਾਂ ਦੀਆਂ ਗਿਣੀਆਂ ਜਾਂਦੀਆਂ, ਇੱਕ ਜੱਟਾਂ ਦੀ ਬੈਂਸ ਪੱਟੀ ਹੈ, ਇੱਕ ਬੈਦਵਾਨ ਪੱਟੀ ਹੈ ਜੀ।
ਹੂੰ। ਅੱਛਾ, ਇੱਕ ਬੈਂਸ ਪੱਟੀ, ਇੱਕ ਬੈਦਵਾਨ ਪੱਟੀ।
ਹਾਂਜੀ,
ਤੇ ਹੁਣ ਬੈਦਵਾਨ ਦੀ ਗੱਲ ਆਪਾਂ ਪਹਿਲਾਂ ਕਰਦੇ ਹਾਂ ਆਪਾਂ, ਤੇ ਇਹ ਬੈਦਵਾਨ ਇਸ ਇਲਾਕੇ 'ਚ ਪੂਰੇ ropar ਜ਼ਿਲ੍ਹੇ 'ਚ ਬਹੁਤ ਸੁਣਨ ਨੂੰ ਆਉਂਦਾ, ਕੀ ਕਹਿੰਦੇ ਇਹਨਾਂ ਦੇ ਬਾਰੇ ਜੀ?
ਇਹ ਬੈਦਵਾਨ ਤੁੜ ਗੋਤ ਦੇ ਬੰਦੇ ਤੇ ਜੀ, ਦਿੱਲੀ ਦੇ ਕੋਲ ਦੇ ਉੱਜੜ ਕੇ ਆਏ ਤੇ।
ਅੱਛਾ ਜੀ।
ਇਹਨਾਂ ਦਾ ਜਿਹੜਾ ਭਗਤ ਆਸਾਰਾਮ ਤਾ ਕੁੰਬੜੇ ਸੁਹਾਣੇ ਵਾਲਾ, ਉਹ ਬੈਦਵਾਨ ਤਾ ਜੀ।
ਹੂੰ ਜੀ, ਹੂੰ
ਉਹਨੇ ਮੀਆਂਪੁਰ ਬਾਰੇ ਵੀ ਇੱਕ ਗੱਲ ਲਿਖੀ ਆ।
ਲਓ ਜੀ, ਆਸਾਰਾਮ ਬੈਦਵਾਨ ਨੇ ਮੀਆਂਪੁਰ ਦੇ ਬਾਰੇ ਜੋ ਲਿਖਿਆ ਹੈ, ਬਿੱਟੂ ਜੀ ਉਸ ਨੂੰ ਪੜ੍ਹ ਕੇ ਸੁਣਾਉਣ ਜਾ ਰਹੇ ਹਾਂ ਜੀ। ਨਾਲੇ ਦਿਖਾ ਰਹੇ ਤੁਹਾਨੂੰ ਪਿੰਡ ਮੀਆਂਪੁਰ, ਪਿੰਡ ਪਿੰਡ ਦੀਆਂ ਗਲੀਆਂ ਘੁਮਾ ਰਹੇ ਹਾਂ ਤੇ ਨਾਲੇ ਬੈਦਵਾਨ ਪੱਟੀ ਵਾਲੇ ਜ਼ਰੂਰ ਸੁਣਿਓ ਜੀ।
ਪਹਿਲਾਂ ਤੁੜ,
ਹਾਂਜੀ।
ਪਿੱਛੋਂ ਬੈਦਵਾਨ ਜੀ,
ਹਾਂਜੀ।
ਮੀਆਂਪੁਰ 'ਚ ਹਮਾਰਾ ਪਹਿਲਵਾਨ ਜੀ।
ਹੂੰ
ਇਹ ਈਸਰ ਭਲਵਾਨ ਦੀ ਗੱਲ ਕਰੀ, ਜਿਹੜਾ ਪਟਿਆਲੇ ਰਾਜੇ ਦਾ ਸਭ ਤੋਂ ਤਕੜਾ ਪਹਿਲਵਾਨ ਥਾ।
ਅੱਛਾ, ਈਸਰ ਭਲਵਾਨ।
ਹਾਂਜੀ, ਮੀਆਂਪੁਰ ਦਾ ਹੈ ਜੀ।
ਹੂੰ ਤੇ ਉਹ ਬੈਦਵਾਨ ਜੀ ਨੇ ਆਪਣੀ ਇਹਦੇ 'ਚ ਜ਼ਿਕਰ ਕੀਤਾ ਮੀਆਂਪੁਰ ਦਾ।
ਹਾਂ, ਉਹ ਈਸਰ, ਇਹ ਪਿੰਡ ਈਸਰ ਭਲਵਾਨ ਕਰਕੇ ਜਾਣਿਆ ਜਾਂਦਾ ਸੀ ਜੀ।
ਹੂੰ ਆਪਣੇ ਬਜ਼ੁਰਗਾਂ ਤੋਂ ਸੁਣਿਆ ਕਿ ਇਸ ਇਲਾਕੇ ਦੇ ਵਿੱਚ ਪਰਖਾਲੀ ਆ ਗਿਆ, ਜਿਵੇਂ ਪੰਜੋਲਾ ਪੰਜੋਲੀ ਆ ਗਿਆ, ਭੱਦਲ ਆ ਗਿਆ, ਇਹਨਾਂ ਇਲਾਕੇ ਦੇ ਵਿੱਚ ਠੌਣਾ ਆ ਗਿਆ, ਆਲੇ ਦੁਆਲੇ ਕਿੰਨੇ ਕੁ ਮੁਸਲਮਾਨ ਜਿਹੜੇ ਹੈ ਭਾਈਚਾਰੇ ਦੇ ਲੋਕ ਰਿਹਾ ਕਰਦੇ ਸੀ ਸੰਤਾਲੀ ਤੋਂ ਪਹਿਲਾਂ?
ਹਾਂਜੀ। ਪੂਰਾ ਨਹੀਂ ਜੀ, ਪੂਰਾ ਜਿਹੜੇ ਪਿੰਡ ਦੋ ਤੇ ਉੱਪਰਲਾ ਜਬਰੇੜਾ, ਥੱਲਾ ਜਬਰੇੜਾ,
ਹੂੰ
ਉਹ ਸਾਰੇ ਦੋ ਮੁਸਲਮਾਨਾਂ ਦੇ ਪਿੰਡ ਤੇ ਜੀ ਬਹੁਤ ਬੜੇ।
ਅੱਛਾ।
ਹੈਂ ਜੀ।
ਹੂੰ
ਉਹਨਾਂ 'ਚ ਚਲੋ ਉਹਨਾਂ ਨੂੰ ਇਹਨਾਂ ਨੇ ਹਰੇਕ 'ਚ ਪਾਸੇ ਉਹਦੀ ਹਨੇਰੀ ਚੱਲੀ ਵੀ ਤੀ, ਉੱਥੇ ਵੀ ਕਤਲ ਹੋਏ।
ਹੂੰ ਹੂੰ
ਹਾਂਜੀ, ਫਿਰ ਉਹ ਮੁਸਲਮਾਨ ਬਾਹਰ ਚਲੇ ਗਏ ਜੀ।
ਕੋਈ ਬਜ਼ੁਰਗਾਂ ਤੋਂ ਕਹਾਣੀਆਂ ਤੁਸੀਂ ਸੁਣੀਆਂ ਵੀ ਕਿਸ ਤਰ੍ਹਾਂ ਦਾ ਵਸੀਬ ਸੀ, ਆਪਸ ਦੇ ਵਿੱਚ ਲੋਕ ਰਹਿੰਦੇ?
ਨਹੀਂ, ਮੈਂ ਕਦ ਦੱਸਣਾ ਨਹੀਂ ਚਾਹੁੰਦਾ ਜੀ, ਉਹ ਮੈਨੂੰ ਮੇਰੇ ਨੂੰ ਤਕਲੀਫ ਹੁੰਦੀ ਆ।
ਹੂੰ ਲਓ ਜੀ, ਇਹ ਅਕਸਰ ਗੱਲ ਜਿਹੜੀ ਹੈ ਜਦੋਂ ਅਸੀਂ ਪੁਰਾਣੇ ਬੰਦਿਆਂ ਨਾਲ ਗੱਲ ਕਰਦੇ ਹਾਂ ਨਾ ਜੀ, ਸੰਤਾਲੀ ਦੇ ਪੰਨੇ ਫਰੋਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਇੰਨਾ ਦਰਦ ਮਹਿਸੂਸ ਹੁੰਦਾ ਹੈ ਕਿ ਉਹ ਕਹਿੰਦੇ ਬੜੀ ਤਕਲੀਫ ਹੁੰਦੀ ਹੈ, ਦੱਸਣਾ ਨਹੀਂ ਚਾਹੁੰਦੇ। ਅਸੀਂ ਕੱਲ੍ਹ ਨੂਰ ਮੁਹੰਮਦ ਜੀ ਦੀ ਇੰਟਰਵਿਊ ਕਰ ਰਹੇ ਸੀਗੇ, ਉਹ ਵੀ ਕਹਿੰਦੇ ਜੀ ਦਰਦ ਦੀ ਕਹਾਣੀ ਜਿਹੜੀ ਹੈ ਬਿਆਨ ਨਹੀਂ ਹੁੰਦੀ, ਪੰਜਾਬ ਵੰਡਿਆ ਗਿਆ ਜਾਂ ਵੱਢਿਆ ਗਿਆ, ਇਸ ਗੱਲ ਦੇ ਉੱਤੇ ਕਰਿਓ ਕਮੈਂਟ। ਅੱਜ ਅਸੀਂ ਮੀਆਂਪੁਰ ਪਿੰਡ ਦਿਖਾ ਰਹੇ ਹਾਂ, ਇਹ ਸੰਤਾਲੀ ਦੀ ਸਟੋਰੀ ਨਹੀਂ ਅਸੀਂ ਕਰ ਰਹੇ, ਲੇਕਿਨ ਕਿਤੇ ਨਾ ਕਿਤੇ ਜਿਹੜੀ ਹੈ ਉਹ ਗੱਲ ਛਿੜ ਜਾਂਦੀ ਹੈ, ਕਿਉਂਕਿ ਮੀਆਂਪੁਰ ਜਿਹੜਾ ਪਿੰਡ ਹੈ ਇਹ ਨਾਮ ਤੋਂ ਹੀ ਪਤਾ ਲੱਗਦਾ ਕਿ ਸ਼ਾਇਦ ਕਿਸੇ ਮੁਸਲਮਾਨ ਜਿਹੜਾ ਹੈ ਉਹਦੇ ਨਾਂ ਤੇ ਹੈ, ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਮੀਏ ਨੇ ਵਸਾਇਆ, ਇਸ ਕਰਕੇ ਬਣ ਗਿਆ ਮੀਆਂਪੁਰ। ਅੱਜ ਇਸ ਥਾਂ ਤੇ ਅਸੀਂ ਖੜ੍ਹੇ ਹਾਂ, ਇਹ ਦਰਵਾਜ਼ਾ ਹੈ ਜੀ ਪਿੰਡ ਦਾ। ਅਕਸਰ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਇਹ ਦਰਵਾਜ਼ੇ ਵੇਖਣ ਨੂੰ ਮਿਲਦੇ ਆ। ਤੁਸੀਂ ਕਰਿਓ ਕਮੈਂਟ ਕਿ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਦਰਵਾਜ਼ੇ ਹੈ ਔਰ ਉਹਨਾਂ ਦਰਵਾਜ਼ਿਆਂ ਦੇ ਨਾਂ ਕੀ ਰੱਖੇ ਹੋਏ ਆ। ਇਹ ਤੋਂ ਇਲਾਵਾ ਇੱਕ ਹੋਰ ਦਰਵਾਜ਼ਾ ਵੀ ਹੈਗਾ।
ਇਹ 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 ਬੈਂਸ ਪੱਟੀ ਦਾ ਦਰਵਾਜ਼ਾ ਹੈ।
ਅੱਛਾ, ਦੋ ਦਰਵਾਜ਼ੇ ਹੈ, ਇਹਨੂੰ ਬੈਂਸ ਪੱਟੀ ਦਾ ਦਰਵਾਜ਼ਾ ਹੀ ਕਹਿੰਦੇ।
ਉਹ ਬੈਦ ਹਾਂ ਹਾਂ, ਉਹ ਬੈਦਵਾਨ ਪੱਟੀ ਦਾ ਦਰਵਾਜ਼ਾ ਜੀ।
ਹੂੰ ਅਕਸਰ ਪੰਜਾਬ ਦੇ ਪਿੰਡਾਂ ਦੇ ਵਿੱਚ ਅਸੀਂ ਘੁੰਮਦੇ ਹਾਂ, ਦੇਖਦੇ ਹਾਂ ਕਿ ਦਰਵਾਜ਼ੇ ਜਿਹੜੇ ਪਿੰਡਾਂ ਦੀ ਸ਼ਾਨ ਮੰਨੇ ਜਾਂਦੇ ਆ।
ਹਾਂ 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 ਹਾਂ
ਤਾਂ ਇਹ ਦਰਵਾਜ਼ੇ ਤੇ ਰੌਣਕਾਂ ਲੱਗਦੀਆਂ ਸੀਗੀਆਂ ਕਿਸੇ ਸਮੇਂ, ਲੋਕ ਬਹਿੰਦੇ ਸੀਗੇ।
ਹਾਂਜੀ।
ਲਓ ਜੀ, ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਤੁਹਾਡੀਆਂ ਕੋਈ ਦਰਵਾਜ਼ੇ ਦੇ ਨਾਲ, ਪਿੰਡ ਦੇ ਦਰਵਾਜ਼ੇ ਨਾਲ ਜੁੜੀਆਂ ਹੋਈਆਂ ਯਾਦਾਂ ਹੋਣ ਤਾਂ ਜ਼ਰੂਰ ਕਮੈਂਟ ਕਰਿਓ। ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਨਾ ਜੀ, ਇਹ ਵਲੌਗ ਅਸੀਂ ਬਣਾਉਂਦੇ ਇਸ ਕਰਕੇ ਹਾਂ ਕਿ ਯਾਦਾਂ ਦੇ ਪਟਾਰੇ ਖੋਲ੍ਹਦੇ ਹਾਂ ਜੀ ਅਸੀਂ, ਚਾਹੇ ਖੱਟੀਆਂ ਯਾਦਾਂ ਚਾਹੇ ਮਿੱਠੀਆਂ ਯਾਦਾਂ।
ਹੂੰ। ਹਾਂ ਹਾਂ।
ਸੰਤਾਲੀ ਦੇ ਨਾਲ ਨਾਲ ਆਹ ਚੀਜ਼ਾਂ ਵੀ ਅਸੀਂ ਦਿਖਾ ਰਹੇ ਹਾਂ ਕਿ ਮੌਜੂਦਾ ਆਹ ਦਰਵਾਜ਼ਾ ਹੈਗਾ
ਜਿਹੜਾ ਮੀਆਂ ਤਾ ਨਾ, ਉਹਨੇ ਜਿਹੜੀ ਮਸੀਤ ਬਣਾਈ ਤੀ, ਉਹਦੀ ਅਜੇ ਕੰਧ ਇੱਕ ਮੌਜੂਦ ਆ।
ਜੀ। ਹੈਗੀ ਕੰਧ ਹਜੇ ਉਹਦੀ?
ਹਾਂਜੀ, ਚਲੋ ਤੁਹਾਨੂੰ ਮੈਂ ਦਿਖਾਉਂਦਾ ਜੀ।
ਅੱਛਾ, ਲਓ ਜੀ, ਮੀਏ ਦੀ ਜਿਹੜੀ ਮਸਜਿਦ ਬਣਾਈ ਉਹਦੀ ਕੰਧ ਮੌਜੂਦ ਹੈਗੀ ਅਜੇ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਕੋਈ ਕਿਲ੍ਹਾ ਵੀ ਮੈਂ ਸੁਣਿਆ ਇੱਥੇ ਹੈਗਾ ਜੀ?
ਹਾਂ, ਕਿਲ੍ਹਾ ਜੀ, ਕਿਲ੍ਹਾ ਹੈਗਾ ਜੀ ਸਰਦਾਰਾਂ ਦਾ, ਸ਼ਮਸ਼ੇਰ ਸਿੰਘ ਦਾ ਕਿਲ੍ਹਾ ਤਾ।
ਹੂੰ। ਅੱਛਾ।
ਅਤੇ ਮਹਿੰਦਰ ਸਿੰਘ ਦੇ ਬਲਵੰਤ ਸਿੰਘ, ਬਲਵੰਤ ਸਿੰਘ ਦੇ ਫਿਰ ਜਿਹੜੇ ਤਿੰਨ ਮੁੰਡੇ ਤੇ
ਅੱਛਾ ਜੀ।
ਦਾ ਉਹ ਉਰੇ ਜ਼ਿਆਦਾ ਹਰਿੰਦਰ ਸਿੰਘ ਔਰ ਬਜਿੰਦਰ ਸਿੰਘ ਹੀ ਰਹੇ।
ਜੀ।
ਬ੍ਰਿਗੇਡੀਅਰ ਤਾਂ ਦਿੱਲੀ ਰਿਹਾ ਜੀ ਉਹਨਾਂ ਦਾ ਮੁੰਡਾ।
ਹੂੰ। ਲਓ ਜੀ, ਕਰਿਓ ਤੁਸੀਂ ਆਪਣੀਆਂ ਯਾਦਾਂ ਨੂੰ ਤਾਜ਼ਾ। ਮੀਆਂਪੁਰ ਪਿੰਡ ਦਿਖਾ ਰਹੇ ਹਾਂ ਤੁਹਾਡਾ ਤੇ ਮੀਆਂਪੁਰ ਦੀਆਂ ਗਲੀਆਂ ਦੇ ਵਿੱਚ ਅਸੀਂ ਘੁੰਮ ਰਹੇ ਹਾਂ। ਬਿੱਟੂ ਜੀ ਸਾਡੇ ਨਾਲ ਹੈ ਤੇ ਮੋਹਤਬਰ ਸ਼ਖਸੀਅਤਾਂ ਵੀ ਸਾਡੇ ਨਾਲ ਹੈ ਔਰ ਪਿੰਡ ਦਿਖਾ ਰਹੇ ਹਾਂ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਣੀ ਵਲੌਗਿੰਗ ਦੇ ਜ਼ਰੀਏ ਜਿਹੜਾ ਹੈ ਅਸੀਂ ਪਿੰਡ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਯਾਦਾਂ ਦੇ ਪਟਾਰਿਆਂ ਨੂੰ ਖੋਲ੍ਹਦੇ ਹਾਂ। ਤੁਸੀਂ ਜ਼ਰੂਰ ਕਮੈਂਟ ਕਰਿਓ ਜੇਕਰ ਤੁਸੀਂ ਇਸ ਪਿੰਡ ਨਾਲ ਸੰਬੰਧਿਤ ਹੋ, ਤੁਸੀਂ ਬਚਪਨ ਗੁਜ਼ਾਰਿਆ ਤਾਂ ਇਸ ਪਿੰਡ ਦੀਆਂ ਜਿਹੜੀਆਂ ਹੈ ਖਾਸ ਖਾਸ ਗੱਲਾਂ ਦੇ ਉੱਤੇ ਕਮੈਂਟ ਜਾਰੀ ਰੱਖਿਓ। ਮੀਆਂਪੁਰ ਦੇ ਮੀਏ ਨੇ ਜਿਹੜੀ ਮਸਜਿਦ ਬਣਾਈ ਜੀ ਇੱਥੇ ਤੇ ਮੀਆਂਪੁਰ ਦੀ ਨੀਂਹ ਇਸ ਜਗ੍ਹਾ ਤੋਂ ਰੱਖੀ ਜੀ। ਆਹ ਤੁਹਾਨੂੰ ਦਿਖਾ ਰਹੇ ਹਾਂ ਉਸ ਪਿੰਡ ਦੀ ਕੰਧ ਜਿਹੜੀ ਹੈ, ਇਹ ਮੀਆਂਪੁਰ ਦੀ ਕੰਧ ਜਿਹੜੀ ਹੈ ਬੜੀ ਇਤਿਹਾਸਕ ਕੰਧ ਹੈ ਜੀ, ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਓ ਜੀ, ਇਹ ਹੈ ਮੀਆਂਪੁਰ ਦਾ ਬਹੁਤ ਪੁਰਾਣਾ ਖੂਹ ਔਰ ਇਸ ਖੂਹ ਨਾਲ ਜੁੜੀਆਂ ਹੋਈਆਂ ਯਾਦਾਂ ਦਾ ਪਟਾਰਾ ਅਸੀਂ ਖੋਲ੍ਹਣ ਜਾ ਰਹੇ ਹਾਂ। ਕੀ ਕਹਿੰਦੇ ਜੀ ਇਸ ਖੂਹ ਦੇ ਬਾਰੇ? ਸੰਤਾਲੀ ਤੋਂ ਪਹਿਲਾਂ ਦਾ ਜੀ ਇਹ?
ਇਹ ਸੰਤਾਲੀ ਤੇ ਬਹੁਤ ਪਹਿਲਾਂ ਦਾ ਖੂਹ ਆ ਜੀ।
ਜੀ।
ਇਹ ਬੈਂਸ ਪੱਟੀ ਦਾ ਖੂਹ ਆ।
ਹੂੰ।
ਇੱਥੇ ਇੱਕ ਨਵੀਂ ਵਿਆਹੀ ਵੀ ਮੁਸਲਮਾਨਾਂ ਦੀ ਲੇਡੀ ਆਈ, ਤਾਂ ਉਹਨੇ ਸ਼ਾਮ ਨੂੰ ਇੱਥੇ ਮੁੰਡੇ ਮੁਦਕਰ ਚੱਕਦੇ ਦੇਖ ਲਏ।
ਹੂੰ। ਜੀ।
ਤਾਂ ਉਹ ਆਪਣੀ ਸੱਸ ਨੂੰ ਕਹਿੰਦੀ ਵੀ ਇਹ ਕਿਆ ਚੀਜ਼ ਆ?
ਹੂੰ।
ਉਹ ਕਹਿੰਦੀ ਵੀ ਇਹ ਪਿੰਡ ਦੇ ਸਭ ਤੋਂ ਤਕੜੇ ਮੁੰਡੇ ਆ।
ਹੂੰ।
ਬਸ ਦੂਸਰੇ ਦਿਨ ਉਹਨੇ ਚੱਕ ਲਿਆ ਮੁਦਕਰ ਆਪਣੇ ਹੱਥ ਉੱਪਰ, ਆਪ ਚੱਕ ਲਿਆ।
ਉਹ ਉਹਨੇ ਆਪ ਚੱਕ ਲਿਆ? ਹੂੰ।
ਤਾਂ ਜਿਹੜੇ ਮੁੰਡੇ ਪ੍ਰੈਕਟਿਸ ਕਰਦੇ ਤੇ ਉਹਨਾਂ ਨੇ ਦੇਖ ਲਿਆ।
ਹੂੰ। ਅੱਛਾ।
ਬਸ ਫਿਰ ਉਹਨਾਂ ਨੇ ਉਹ ਜਿਹੜਾ ਮੁਦਕਰ ਤਾ ਇਹਦੇ ਵਿੱਚ ਸਿੱਟਤਾ ਖੂਹ 'ਚ।
ਮੁੰਡਿਆਂ ਨੇ?
ਹਾਂਜੀ।
ਇਹ ਹੱਲਿਆਂ ਤੋਂ ਪਹਿਲਾਂ ਦੀ ਗੱਲ ਹੈ ਇਹ?
ਹਾਂਜੀ, ਇਹ ਹੱਲਿਆਂ ਦੇ ਪੈਰਾਂ ਦੀ ਗੱਲ ਹੈ।
ਕਮਾਲ ਦੀ ਗੱਲ ਹੈ। ਮੁਦਕਰ ਅੰਦਰ ਹੀ ਪਿਆ ਨੇ ਜੀ?
ਅੰਦਰ ਹੈ ਜੀ, ਥੱਲੇ ਹੈ ਜੀ।
ਲਓ, ਉਸ ਲੇਡੀ ਨੇ ਚੱਕ ਲਿਆ ਜੀ। ਹੈ ਜੀ।
ਹਾਂਜੀ, ਲੇਡੀ ਨੇ ਚੱਕ ਲਿਆ।
ਹੂੰ।
ਬਾ ਉਹ ਕਹਿੰਦੇ ਵੀ ਜਦ ਇੱਕ ਤੀਵੀਂ ਇੰਨੇ ਚੱਕ ਸਕਦੀ ਆ, ਵੀ ਸਾਤੇ ਕਿਆ ਹੋਇਆ?
ਹੂੰ।
ਕੁਛ ਵੀ ਨਹੀਂ, ਅਸੀਂ ਤਾਂ ਪ੍ਰੈਕਟਿਸ ਕਰਦੇ ਹਾਂ, ਤਾਂ ਪ੍ਰੈਕਟਿਸ ਵੀ ਨਹੀਂ ਕਰਦੀ ਹੈਗੀ।
ਹੂੰ।
ਬਸ ਇਹਦੇ ਕਰਕੇ ਫਿਰ ਉਹਨਾਂ ਨੇ ਇੱਥੇ ਸੁੱਟਤਾ ਤਾ ਜੀ।
ਸ਼ਰਮ ਦੇ ਮਾਰੇ ਸਿੱਟਤਾ ਇਹਦੇ ਚ ਉਹਨਾਂ ਨੇ।
ਹਾਂਜੀ ਹਾਂਜੀ।
ਲਓ ਜੀ, ਆਹ ਗੱਲ ਦੇਖੀ, ਸੁਣੀ ਜੀ ਗੱਲ, ਤਾਂ ਉਹ ਇਹ ਹੱਲਿਆਂ ਤੋਂ ਪਹਿਲਾਂ ਦੀ ਕਹਾਣੀ ਦੱਸੀ ਖੂਹ ਦੇ ਨਾਲ ਜੁੜੀ ਹੋਈ। ਤੁਸੀਂ ਵੀ ਕਰਿਓ ਕਮੈਂਟ ਕਿ ਤੁਹਾਡੇ ਪਿੰਡ ਦੇ ਖੂਹ ਨਾਲ ਜੁੜੀ ਹੋਈ ਕੋਈ ਦਾਸਤਾਨ, ਕੋਈ ਕਹਾਣੀ ਜਿਹੜੀ ਹੈ ਜੁੜੀ ਹੋਈ, ਤਾਂ ਜ਼ਰੂਰ ਸਾਂਝੀ ਕਰਿਓ। ਦੇਖੋ, ਦੁਨੀਆ ਭਰ ਦੇ ਪੰਜਾਬੀ ਜਿਹੜੇ ਸਾਡੀ ਵਲੌਗਿੰਗ ਨੂੰ ਦੇਖਦੇ ਨੇ, ਤੁਸੀਂ ਜਿਸ ਮਰਜ਼ੀ ਪਿੰਡ ਦੇ ਬਸ਼ਿੰਦੇ ਹੋ, ਪੰਜਾਬ ਦੇ ਕਿਸੇ ਖਿੱਤੇ ਚੋਂ ਵਲੌਗ ਦੇਖ ਰਹੇ ਹੋ, ਲਹਿੰਦੇ ਪੰਜਾਬ ਚੋਂ, ਚੜ੍ਹਦੇ ਪੰਜਾਬ ਚੋਂ ਜਾਂ ਤੀਜਾ ਪੰਜਾਬ ਜਿਹੜਾ ਵਿਦੇਸ਼ਾਂ ਦੇ ਵਿੱਚ ਵਸਿਆ ਹੋਇਆ, ਕਿਤੋਂ ਵੀ ਵੀਡੀਓ ਦੇਖ ਰਹੇ ਹੋ ਨਾ ਜੀ, ਤਾਂ ਇਹ ਪੰਜਾਬ ਦੇ ਖੂਹਾਂ ਦੇ ਉੱਤੇ ਕਮੈਂਟ ਕਰਿਓ। ਤਾਂ ਆਹ ਖੂਹ ਦੀ ਗੱਲ ਇਹਨਾਂ ਨੇ ਦੱਸੀ ਹੈ ਕਿ ਮੁਦਕਰ ਇਸ ਖੂਹ ਦੇ ਵਿੱਚ ਹੁਣ ਵੀ ਪਿਆ। ਤੁਸੀਂ ਵੀ ਕਰਿਓ ਕਮੈਂਟ, ਆਪਣੇ ਖੂਹ ਦੀ ਕੋਈ ਗੱਲ ਜ਼ਰੂਰ ਕਰਿਓ।
ਤੇ ਆ ਗਿਆ ਜੀ ਕਿਲ੍ਹੇ ਦਾ ਅੰਦਰ ਚੱਲੋ।
ਅੱਛਾ, ਆਹ ਕਿਲੇ ਵਾਲੀ ਜਗ੍ਹਾ ਹੈ, ਮੀਆਂਪੁਰ ਦਾ ਕਿਲਾ ਜੀ।
ਹਾਂਜੀ, ਇਹ ਆਹ ਸਾਰੇ ਬਾਗ ਤੇ ਜੀ ਉਹਨਾਂ ਦੇ ਕਿਲ੍ਹੇ ਵਾਲਿਆਂ ਦੇ ਸਾਰੇ ਬਾਗ ਤੇ ਜੀ ਇਹ।
ਅੱਛਾ, ਇੱਧਰ ਬਾਗ ਹੋਇਆ ਕਰਦੇ ਸੀ ਜੀ। ਅੱਛਾ ਅੱਛਾ, ਇਹ ਬਾਗ ਹੋਇਆ ਕਰਦੇ ਸੀਗੇ।
ਹਾਂਜੀ
ਆਹ ਕਿਲੇ, ਆਹ ਜਿਹੜੀ ਉੱਚੀ ਜੀ ਜਗ੍ਹਾ ਜਾ ਰਹੀ ਹੈ ਮੇਰੇ ਖਿਆਲ,
ਹਾਂ, ਇਹ ਕਿਲ੍ਹਾ ਹੀ ਤਾਂ ਜੀ ਇੱਥੇ।
ਅੱਛਾ, ਇੱਥੇ ਕਿਲਾ ਹੋਇਆ ਕਰਦਾ ਸੀਗਾ ਤੇ ਹੁਣ ਇੱਥੇ ਆਲੇ ਦੁਆਲੇ ਸਾਰੇ ਮਕਾਨ ਬਣ ਗਏ।
ਹਾਂਜੀ, ਆਜੋ ਆਜੋ ਆਜੋ, ਤੁਹਾਨੂੰ ਮੈਂ ਦਿਖਾਉਣਾ।
ਇਹ ਤਾਂ ਗੱਲ ਹੋ ਗਈ ਜੀ ਸਰਦਾਰਾਂ ਦੇ ਕਿਲੇ ਦੀ ਗੱਲ। ਇੱਥੇ ਮੀਆਂਪੁਰ ਚ ਕੁਟੀਆ ਦਾ ਵੀ ਕੋਈ ਇਤਿਹਾਸ ਹੈ? ਕੁਟੀਆ ਕਾਹਦੇ ਕਰਕੇ ਮਸ਼ਹੂਰ ਹੈ ਜੀ?
ਕੁਟੀਆ ਇੱਕ ਇਹ ਦੋ ਬੰਦਿਆਂ ਦੇ ਬਾਬੇ ਦਾਦਿਆਂ ਨੇ ਬਚਨੇ ਭਗਤ ਦੇ ਔਰ ਡੁੱਡੇ ਕਾਕੇ ਦੇ ਬਾਪ ਬਾਪ ਨੇ ਜਾਂ ਦਾਦੇ ਨੇ ਉਹ ਜ ਦਾਨ ਕਰੀ ਤੀ ਕੋਈ ਸੰਤ ਨੂੰ, ਸਾਧੀ ਸਿੰਘ ਸੰਤ ਤਾ ਜੀ ਉੱਥੇ।
ਜੀ।
ਉਹ ਫਿਰ ਕੁਟੀਆ ਅਜੇ ਵੀ ਉੱਥੇ ਹੀ ਹੈ ਜੀ।
ਹੂੰ
ਉੱਥੇ ਪਹਿਲਾਂ ਥੱਲੇ ਭੋਰੇ ਵੀ ਥੇ ਜਿਹਦੇ 'ਚ ਬੈਠ ਕੇ ਸੰਤ ਉਹ ਕਰਦੇ ਤੇ, ਹੁਣ ਜ਼ਮਾਨਾ ਬਦਲ ਗਿਆ, ਲੋਕਾਂ ਨੇ ਪੱਟ ਕੇ ਉਹਨਾਂ ਨੂੰ ਪੱਧਰੇ ਕਰਤਾ।
ਹੂੰ ਜੀ।
ਚੁਆਰੇ ਵੀ ਥੇ ਉੱਥੇ ਜੀ, ਬਾਕੀ ਉਹ ਹੁਣ ਖਤਮ ਹੋ ਗਈ।
ਹੂੰ ਤੇ ਕੁਟੀਆ ਤੇ ਕੋਈ ਮੇਲਾ ਮੁੱਲਾ ਉਹ ਕੋਈ ਲੱਗਦਾ?
ਮੇਲਾ ਲੱਗਦਾ ਜੀ ਵਿਸਾਖੀ ਨੂੰ।
ਵਿਸਾਖੀ ਨੂੰ ਲੱਗਦਾ ਜੀ।
ਇੱਕ ਹੋਰ ਕਿਹੜੇ ਦਿਨ ਲੱਗਦਾ? ਵਿਸਾਖੀ ਨੂੰ, ਸ਼ਿਵਰਾਤਰੀ। ਸ਼ਿਵਰਾਤਰੀ ਨੂੰ ਮੇਲਾ।
ਅੱਛਾ, ਸ਼ਿਵਰਾਤਰੀ ਤੇ। ਅੱਛਾ, ਇਸ ਪਿੰਡ ਦੇ ਵਿੱਚ ਆਪਣੇ ਜੇ ਧਾਰਮਿਕ ਸਥਾਨਾਂ ਦੀ ਗੱਲ ਕਰੀਏ, ਕਿੰਨੇ ਕਿਹੜੇ ਕਿਹੜੇ ਧਾਰਮਿਕ ਸਥਾਨ ਹੈ ਜੀ?
ਹਾਂਜੀ, ਇੱਥੇ ਚਾਰ ਗੁਰਦੁਆਰੇ ਹੈ ਜੀ।
ਜੀ ਜੀ, ਚਾਰ ਗੁਰਦੁਆਰੇ ਹੈ ਜੀ।
ਇੱਕ ਇੱਕ ਸ਼ਿਵ ਜੀ ਦਾ ਮੰਦਿਰ ਹੈ ਜੀ,
ਹੂੰ
ਇੱਕ ਵਿਸ਼ਵਕਰਮਾ ਦਾ ਮੰਦਿਰ ਆ,
ਜੀ।
ਇੱਕ ਮਸੀਤ ਆ, ਇੱਕ ਸੀਤਲਾ ਮਾਤਾ ਦਾ ਮੰਦਿਰ ਹੈ ਜੀ, ਇੱਕ ਗੁੱਗਾ ਮਾੜੀ ਹੈ,
ਹੂੰ ਹੂੰ ਜੀ।
ਇੱਕ ਬਾਲਮੀਕ ਦਾ ਮੰਦਿਰ ਆ,
ਹੂੰ
ਦੋ ਦੋ ਬਾਲਕ ਨਾਥ ਦੇ ਮੰਦਿਰ ਨੇ।
ਜੀ। ਤੇ ਲੋਕਾਂ ਦਾ ਆਪਸੀ ਭਾਈਚਾਰਾ, ਆਪਸੀ ਪ੍ਰੇਮ ਪਿਆਰ ਮੁਹੱਬਤ
ਨਹੀਂ ਜੀ, ਇੱਥੇ ਇਹੋ ਜਿਹੀ ਕੋਈ ਗੱਲ ਨਹੀਂ, ਬਸ ਸਭ ਬਰਾਬਰ ਹੈ ਜੀ, ਕੋਈ ਉਹ ਨਹੀਂ।
ਸਭ ਬਰਾਬਰ ਹੈਗੇ ਜੀ।
ਹਾਂਜੀ, ਇੱਥੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ।
ਹੂੰ
ਇਹ ਖੇੜਾ ਹੈ, ਇੱਥੇ ਹਰੇਕ ਸਾਲ ਮਈ 'ਚ
ਹੂੰ ਜੀ।
ਬਹੁਤ ਬੜਾ ਜੱਗ ਹੁੰਦਾ ਜੀ ਖੇੜੇ ਦੇ।
ਹੂੰ
ਪਹਿਲਾਂ ਪੂਜਾ ਹੁੰਦੀ ਹੈ ਇਹਦੀ ਖੇੜੇ ਦੀ, ਫਿਰ ਇਹ ਜੱਗ ਹੁੰਦਾ ਜੀ ਇਹਦਾ।
ਹੂੰ। ਲਓ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਵਲੌਗ? ਅਸੀਂ ਪਿੰਡ ਮੀਆਂਪੁਰ, ropar ਜ਼ਿਲ੍ਹੇ ਦਾ ਖਾਸ ਪਿੰਡ, ਬੜਾ ਪੁਰਾਣਾ ਪਿੰਡ ਹੈ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੀ ਵੀ ਕੋਈ ਯਾਦ ਇਸ ਪਿੰਡ ਦੇ ਨਾਲ ਜੁੜੀ ਹੋਈ ਹੈ ਤਾਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਜਿਹੜੀ ਗੱਲਬਾਤ ਲਿਖਿਓ। ਤੁਹਾਡੀ ਕੋਈ ਬਚਪਨ ਦੀ ਯਾਦ ਜਾਂ ਮੌਜੂਦਾ ਸਮੇਂ 'ਚ ਤੁਸੀਂ ਇਸ ਪਿੰਡ ਦੇ ਵਿੱਚ ਬਸ਼ਿੰਦੇ, ਉੱਥੇ ਦੇ ਰਹਿਣ ਵਾਲੇ ਹੋ ਜਾਂ ਇੱਥੇ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਕਿਤੋਂ ਤੁਸੀਂ ਇਹ ਵਲੌਗ ਦੇਖ ਰਹੇ ਹੋ, ਜ਼ਰੂਰ ਕਮੈਂਟ ਕਰਿਓ। ਅਸੀਂ ਮੰਨਦੇ ਹਾਂ ਕਿ ਸਾਰਾ ਮੀਆਂਪੁਰ ਤੁਹਾਨੂੰ ਅਸੀਂ ਨਹੀਂ ਦਿਖਾ ਸਕੇ, ਕਿਉਂਕਿ ਹਰੇਕ ਵਲੌਗ ਦੀ ਇੱਕ ਸਮੇਂ ਦੀ ਸੀਮਾ ਹੁੰਦੀ ਹੈ, ਤਾਂ ਉਸ ਦੇ ਰਹਿੰਦੇ ਹੋਏ ਸਾਨੂੰ ਇਸ ਵਲੌਗ ਨੂੰ ਇੱਥੇ ਹੀ ਸਮਾਪਤ ਕਰਨਾ ਪੈ ਰਿਹਾ। ਕਦੀ ਸਬੱਬ ਬਣਿਆ ਤਾਂ ਮੀਆਂਪੁਰ ਦੇ ਧਾਰਮਿਕ ਸਥਾਨ, ਬਾਕੀ ਰਹਿੰਦੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸ਼ੁਕਰੀਆ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਸਰ ਤੁਹਾਡੀ ਜੀ।